ਹਾਂਜੀ ਮੇਰੇ ਦੋਸਤੋ, ਅੱਜ ਤੁਹਾਨੂੰ ਘੁਮਾਉਂਦੇ ਹਾਂ ਆਪਾਂ ਤਰੀਕ ਉਥਮਾਨ ਤੋਂ ਲੈ ਕੇ ਸਿਟੀ ਦੇ ਵਿੱਚ ਦੀ ਆਪਾਂ ਘਰ ਨੂੰ ਚੱਲੇ ਹਾਂ ਆਪਦੇ, ਠੀਕ ਹੈ ਨਾ। ਬਾਕੀ ਤੁਹਾਨੂੰ ਦਾਇਰੀ ਦੂਰੀ ਬੜੇ ਹਾਈਵੇ ਰੋਡ ਮਿਲਣਗੇ, ਇਹਦੇ ਉੱਪਰ ਬਿਲਡਿੰਗਾਂ ਵੀ ਵਧੀਆ ਵਧੀਆ ਮਿਲਣਗੀਆਂ। ਤੇ ਅੱਜ ਦਾ ਸਫ਼ਰ ਹੈਗਾ ਉਥਮਾਨ ਰੋਡ ਤੋਂ ਆਪਣਾ ਘਰ ਤੱਕ ਦਾ, ਠੀਕ ਹੈ ਨਾ। ਦੋ ਤਿੰਨ ਮਿੰਟ ਦਾ ਬਲੌਗ ਬਣਾਵਾਂਗੇ ਵਧੀਆ, ਜਿੰਨੇ ਕੁ ਮਿੰਟ ਦੇ ਬਣੇ ਆਪਣੇ ਘਰ ਤੱਕ, ਉਹ ਤੁਹਾਨੂੰ ਸਾਰਾ ਦਿਖਾਉਂਦੇ ਅੱਜ। ਲਾਈਟਾਂ ਉੱਧਰ ਨਹੀਂ ਆਇਆ ਨਹੀਂ ਹੈਗਾ ਵੀ ਆਪਾਂ ਜੇ ਉਹ ਕਰਨਾ ਕਰ ਤਾਂ ਦੂਜੇ ਪਾਸੇ ਨੂੰ ਜਾਣਾ। ਦੇਖੋ ਆਪਾਂ ਪੀਲੀ ਬੱਤੀ ਦੇ ਅੰਦਰ ਲੰਘ ਚੁੱਕੇ, ਜੇ ਲਾਲ ਹੋ ਜਾਂਦੀ ਤਾਂ ਕੈਮਰਾ ਵੀ ਲੱਗ ਸਕਦਾ ਸੀ। ਬੜਾ ਖਤਰਨਾਕ ਰੋ ਖਤਰਨਾਕ ਲਾਈਟਾਂ ਨੇ ਇੱਥੇ ਦੀਆਂ, ਜਿਹੜੀਆਂ ਬਚਾ ਕੇ ਚੱਲਣੀਆਂ ਪੈਂਦੀਆਂ ਨੇ, ਕਿਉਂਕਿ ਜੇ ਇੱਕ ਵਾਰੀ ਕੈਮਰਾ ਲੱਗ ਗਿਆ ਤਾਂ ਦੋ ਮਹੀਨੇ ਦੀ ਤਨਖਾਹ ਗਈ। ਤਿੰਨ ਹਜ਼ਾਰ ਰਿਆਲ ਲਾਈਟਾਂ ਦਾ ਕੈਮਰਾ ਗਾ, ਠੀਕ ਨੀ। ਇਹ ਜਿਹੜਾ ਏਰੀਆ ਥੋੜ੍ਹਾ ਜਿਹਾ ਸ਼ਾਂਤ ਹੈ, ਇੱਧਰ ਥੋੜ੍ਹੀ ਜਿਹੀ ਆਵਾਜਾਈ ਘੱਟ ਹੈ, ਬਾਹਰਲੇ ਏਰੀਆ ਬਾਹਰਲਾ ਏਰੀਆ ਨਾ ਇਹ ਸੱਤ ਨੰਬਰ। ਤੇ ਗੱਲ ਇੱਥੇ ਆਇਆ ਵੀ ਹੁਣ ਜਿੰਨਾ ਆਪਾਂ ਸਿਟੀ ਦੇ ਵਿੱਚ ਨੂੰ ਜਾਵਾਂਗੇ ਜਾਂ ਹਾਈਵੇ ਤੇ ਨੂੰ ਜਾਵਾਂਗੇ, ਉੱਧਰ ਥੋੜ੍ਹੀ ਜਿਹੀ ਆਵਾਜਾਈ ਵੱਧ ਹੈ। ਇੱਥੇ ਮੈਂ ਆਉਂਦਾ ਹੁੰਦਾ ਸੀ ਆ ਤਮੀਮੀ ਮਾਰਕੀਟ, ਇੱਧਰਲੇ ਸੱਜੇ ਹੱਥ ਜਰੀਰ ਮਾਰਕੀਟ, ਤੁਰ ਕੇ ਆਉਂਦੇ ਕਈ ਵਾਰ ਮੈਂ ਉਹ ਉੱਥੋਂ ਜਿੱਥੋਂ ਆਪਾਂ ਲਾਈਟਾਂ ਤੋਂ ਇੱਧਰ ਨੂੰ ਨਿਕਲਿਆ ਸਿੱਧਾ ਹੀ, ਕਈ ਵਾਰ ਉੱਥੋਂ ਤੁਰ ਕੇ ਵੀ ਆਉਣਾ ਪੈਂਦਾ ਸੀ, ਕਿਉਂਕਿ ਗੱਡੀ ਗੁੱਡੀ ਨਹੀਂ ਆਉਂਦੀ ਮਿਲਦੀ ਸੀ ਉਸ ਟਾਈਮ। ਨਵੇਂ ਨਵੇਂ ਨੂੰ ਬੰਦੇ ਕੋਲ ਗੱਡੀ ਨਹੀਂ ਦਿੰਦੇ ਸੀ ਨਾ। ਫਿਰ ਥੋੜ੍ਹਾ ਜਿਹਾ ਪੁਰਾਣਾ ਹੋਇਆ, ਫਿਰ ਗੱਡੀ ਗੁੱਡੀ ਦੇਣ ਲੱਗ ਗਏ ਆਪਾਂ ਨੂੰ, ਫਿਰ ਘੁੰਮਣ ਨੂੰ ਰਸਤਿਆਂ ਦਾ ਪਤਾ ਲੱਗਣ ਲੱਗ ਗਿਆ। ਤਾਂ ਕਰਕੇ ਫਿਰ ਹੁਣ ਪੂਰੇ ਭੇਤੀ ਹੋ ਗਏ ਆਪਾਂ ਇੱਥੇ ਰਿਆਦ ਦੇ, ਜਿੱਧਰ ਨੂੰ ਮਰਜ਼ੀ ਲੈ ਜਾਓ ਆਪਾਂ ਨੂੰ, ਕੋਈ ਚੱਕਰ ਨਹੀਂ। ਆਹ ਚੱਲਦੀਆਂ ਨੇ ਬੱਸਾਂ ਇੱਥੇ ਜਿਹੜੀਆਂ ਸਾਰੇ ਸਾਰੀ ਸਿਟੀ 'ਚ ਚੱਲਦੀਆਂ ਨੇ ਪੂਰੀਆਂ। ਇਹਨਾਂ ਦੇ ਆਹ ਸਟੇਸ਼ਨ ਬਣਾਏ ਹੋਏ ਨੇ ਖੜ੍ਹਨ ਵਾਸਤੇ। ਇਹ ਆ ਗਿਆ ਤੁਮਾਮਾ ਰੋਡ। ਇੱਧਰਲੇ ਪਾਸੇ ਸੱਜੇ ਹੱਥ ਮਾਲ ਬਣ ਰਿਹਾ ਕੋਈ ਬਹੁਤ ਤਕੜਾ, ਇਹਦਾ ਕੰਮ ਚੱਲ ਰਿਹਾ ਦੋ ਤਿੰਨ ਸਾਲ ਤੋਂ। ਮੈਂ ਜਿੱਦਾਂ ਪਹਿਲਾਂ ਦੇਖਿਆ ਸੀ, ਮੈਂ ਹੁਣ ਵੀ ਹਜੇ ਚੱਲ ਰਿਹਾ ਕੰਮ, ਇਹਦਾ ਪੂਰਾ ਨਹੀਂ ਹੋਇਆ। ਬਹੁਤ ਤਗੜੀ ਸਿਟੀ ਬਣਾ ਰਹੇ ਨੇ ਇਹ ਵੀ। ਆਹ ਦੇਖੋ, ਪੋਲ ਜੇ ਦੋਨਾਂ ਸਾਈਡਾਂ ਤੇ ਘੁਮਾਇਆ ਹੋਇਆ ਇਹਨਾਂ ਨੇ ਵੀ ਨੋ ਐਂਟਰੀ ਵਾਲਾ ਟਰੱਕ ਟਰੁੱਕ ਵੀ ਵੜ ਗਿਆ, ਜਿਵੇਂ ਇੱਕਣੋਂ ਉੱਕਣ ਵੀ ਲੱਗ ਜਾਂਦਾ। ਬਾਕੀ ਬੈਲਟਾਂ ਦਾ, ਕੈਮਰਿਆਂ ਦਾ, ਕਮਰਿਆਂ ਦਾ ਵੀ ਲਾ ਦਿੰਦਾ।
ਆ ਮਾਮਾ ਨੂਰਾ ਹੋਟਲ ਖੁੱਲ੍ਹ ਗਿਆ ਇੱਥੇ, ਬਹੁਤ ਤਗੜਾ ਦੇ, ਇਹ ਵੀ ਮਸ਼ਹੂਰ ਹੈ ਇੱਥੇ ਮਾਮਾ ਨੂਰਾ ਹੋਟਲ, ਇਹ ਸਾਊਦੀ ਦਾ ਵੀ ਮਸ਼ਹੂਰ ਆ ਕਾਫੀ। ਆ ਦੇਖੋ ਇਹਦੀ ਗੱਡੀ ਖਰਾਬ ਹੋ ਗਈ ਜਾਂ ਐਕਸੀਡੈਂਟ ਹੋ ਗਈ, ਇੱਥੇ ਪੁਲਿਸ ਵਾਲਿਆਂ ਦੀ ਆ ਸੇਫਟੀ ਹੈ ਇੱਥੇ। ਦੇਖੋ ਗੱਡੀ ਲਿਆ ਕੇ ਮੂਹਰੇ ਖੜਾ ਲਈ, ਉਹਨੂੰ ਇੱਥੇ ਰੋਡ ਕਲੀਅਰ ਕਰ ਦੇਣਗੇ ਚੱਲ। ਆ ਵੀ ਵਿਚਾਰਾ ਟਰਾਲਾ ਖਰਾਬ ਹੋ ਚੁੱਕਿਆ, ਖਰਾਬ ਹੋ ਗਿਆ, ਪਤਾ ਨਹੀਂ ਗਰਮ ਹੋ ਗਿਆ, ਕੀ ਗੱਲਬਾਤ ਹੈ, ਇਹ ਵੀ ਵਿਚਾਰਾ ਲਾਈ ਬੜਾ ਹਾਈਵੇ ਤੇ ਹੀ। ਇੱਥੇ ਇੱਕ ਗੱਲ ਆ, ਜੇ ਤੁਸੀਂ ਇੱਕ ਕੱਟ ਤੇ ਗਲਤ ਮੁੜ ਗਏ ਨਾ ਤਾਂ ਤੁਹਾਨੂੰ ਕਾ- ਜਿਹੜੇ ਬਾਹਰਲੇ ਰੋਡ ਨੇ, ਇੱਕ ਕੱਟ ਗਲਤ ਮੁੜ ਕੇ ਤੁਹਾਨੂੰ ਕਾਫੀ ਲੰਬਾ ਪੈ ਜਾਂਦਾ ਫਿਰ ਯੂ ਟਰਨ ਵਾਸਤੇ। ਇਹ ਨਹੀਂ ਹੈਗਾ ਵੀ ਤੁਹਾਨੂੰ ਇੱਕ ਲੱਖ ਤੇ ਯੂ ਟਰਨ ਮਿਲ ਜੂ, ਯੂ ਟਰਨ ਫਿਰ ਕਾਫੀ ਲੰਬਾ ਪੈ ਜੂਗਾ। ਜੇ ਹੁਣ ਮੈਂ ਸਿੱਧਾ ਨਹੀਂ ਗਿਆ ਨਾ, ਸਿੱਧਾ ਮੈਨੂੰ ਏਅਰਪੋਰਟ ਇੱਧਰੋਂ ਜਾਂ ਤਾਂ ਉੱਧਰੋਂ ਯੂ ਟਰਨ ਲੈਣਾ ਪੈਣਾ ਜਾਂ ਫਿਰ ਸਿੱਧਾ ਜਾ ਕੇ ਯੂ ਟਰਨ ਲੈਣਾ ਪੈਣਾ। ਇਹ ਆਪਣੇ ਜਿਹੜਾ ਆਪਾਂ ਨੇ ਰੋਡਾਂ ਬਾਰੇ ਪਤਾ ਹੋਣਾ ਚਾਹੀਦਾ, ਨਾ ਕਿ ਜੇ ਨਹੀਂ ਵੀ ਪਤਾ ਤਾਂ ਲੋਕੇਸ਼ਨ ਲਾ ਲਓ, ਲੋਕੇਸ਼ਨ ਸਾਰਿਆਂ ਨਾਲੋਂ ਵਧੀਆ ਗੱਲ ਆ ਉਰੇ। ਇਹ ਆਪਾਂ ਆ ਗਏ ਜੀ ਹਾਈਵੇ ਤੇ, ਹਾਈਵੇ ਤੇ ਆ ਗਏ ਬੜੇ ਰੋਡ ਤੇ, ਡੈਰੀ ਕਹਿੰਦੇ ਇਹਨੂੰ, ਏਅਰਪੋਰਟ ਨੂੰ ਜਾਂਦੀ ਆ ਪਿੱਛੇ। ਆਪਾਂ ਚੱਲੇ ਸਿੱਧੇ ਇੱਧਰ ਨੂੰ, ਤੇਰਾਂ ਨੰਬਰ ਬਾਰਾਂ ਨੰਬਰ ਇੱਧਰ ਨੂੰ। ਆਪਾਂ ਦਸ ਨੰਬਰ ਤੋਂ ਆਪਾਂ ਆਪਣੇ ਯੂ ਟਰਨ ਲੈ ਨਾ ਆਪਦੇ ਘਰ ਨੂੰ। ਦੇਖੋ ਨਹੀਂ ਨੇ ਗੱਡੀਆਂ ਉੱਪਰ ਕਿਉਂ ਚੱਲਦੀਆਂ, ਤਿੰਨ ਚਾਰ ਰੋਡ, ਚਾਰ ਪੰਜ ਰੋਡ ਘੁੰਮਦੇ ਨਿਕਲਣੀ। ਆਪਾਂ ਇੱਕ ਇੱਥੇ ਯੂ ਟਰਨ ਵੀ ਲੈ ਸਕਦੇ ਹਾਂ, ਖੱਬੇ ਹੱਥ ਵੀ ਲੈ ਸਕਦੇ ਹਾਂ, ਸਿੱਧੇ ਵੀ ਜਾ ਸਕਦੇ ਹਾਂ। ਆਪਾਂ ਜਾਣਾ ਸਿੱਧਾ ਅੱਠ ਨੰਬਰ ਨੂੰ, ਨੌ ਨੰਬਰ ਨੂੰ, ਅੱਠ ਨੰਬਰ, ਇਹ ਅੱਠ ਨੰਬਰ ਵਾਲੀ ਕੁਬਰੀ ਹੈ, ਅੱਠ ਨੰਬਰ ਵਾਲਾ ਪੁਲ ਆ, ਇਹਨੂੰ ਅੱਠ ਨੰਬਰ ਵਾਲਾ ਕਹਿੰਦੇ ਨੇ। ਹੁਣ ਆਪਾਂ ਨੌ ਨੰਬਰ ਤੇ ਜਾਵਾਂਗੇ ਤੋਂ ਬਾਅਦ। ਇੱਧਰ ਲੈਫਟ ਹੈਂਡ ਤੇ ਆ ਗਿਆ ਗੁਰਨਾਤਾ ਮਾਲ, ਬਹੁਤ ਬੜਾ ਮਾਲ ਹੈ, ਇਹ ਵੀ ਤਗੜਾ ਮਾਲ ਆ, ਬਹੁਤ ਵੱਡਾ ਮਾਲ ਹੈ। ਇਹਦੇ ਵਿੱਚ ਦੀ ਮੈਟਰੋ ਜਾਂਦੀ ਆ ਦੇਖੋ।
ਬੜਾ ਸੋਹਣਾ ਲੱਗਦਾ ਏ। ਇਹ ਆ ਗਿਆ ਗਰਨਾਤਾ ਮਾਲ ਇੱਧਰ ਖੱਬੇ ਹੱਥ, ਠੀਕ ਆ। ਆਪਾਂ ਨੌ ਨੰਬਰ ਤੇ ਆ ਗਏ ਹੁਣ, ਨੌ ਨੰਬਰ ਤੇ ਆ ਗਏ ਆਪਾਂ, ਨੌ ਨੰਬਰ ਤੇ ਜੀ, ਨੌ ਨੰਬਰ ਤੇ ਆ ਚੁੱਕੇ ਹਾਂ ਆਪਾਂ ਹੁਣ। ਇਹਦੇ ਵੀ ਕੈਮਰੇ ਬਹੁਤ ਲੱਗੇ ਹੋਏ ਨੇ, ਦੇਖੋ ਜੀ। ਆਪਾਂ ਨੂੰ ਪਹਿਲਾਂ ਹੀ ਰਾਈਟ ਹੈਂਡ ਲੈਣਾ ਪੈਣਾ, ਆਪਦੇ ਆਪਦੇ ਰੋਡ 'ਤੇ ਜਾਣਾ ਪੈਣਾ। ਜੇ ਆਪਾਂ ਉੱਥੇ ਕਲਾਸ ਲਾਵਾਂਗੇ ਫਿਰ ਐਕਸੀਡੈਂਟ ਵੀ ਹੋ ਸਕਦਾ। ਜਦੋਂ ਵੀ ਆਪਾਂ ਨੇ ਜਾਣਾ ਆਪਦੇ ਰੋਡ 'ਚ, ਪਹਿਲਾਂ ਹੀ ਆਪਾਂ ਨੂੰ ਲੈਣਾ ਪੈਣਾ। ਇਸ਼ਾਰਾ ਦਿਓ, ਆਪਦੇ ਰੋਡ 'ਤੇ ਜਾਓ, ਕੋਈ ਨਹੀਂ ਹੁੰਦਾ। ਲਓ ਜੀ, ਆਪਾਂ ਕੱਢ ਲਈ ਸਾਈਡ ਤੇ ਗੱਡੀ ਹੁਣ, ਹਾਈਵੇ ਆਪਾਂ ਛੱਡਤਾ, ਠੀਕ ਹੈ ਨਾ। ਹੁਣ ਆਪਾਂ ਸਾਈਡ ਵਾਲੇ ਰੋਡ ਤੇ ਗੱਡੀ ਕੱਢ ਲਈ, ਹਾਈਵੇ ਛੱਡਤਾ ਆਪਾਂ ਆਪਦੇ ਘਰ ਵਾਸਤੇ, ਘਰ ਨੂੰ ਜਾਣ ਵਾਸਤੇ। ਪੂਰੇ ਦੇ ਉੱਤੇ ਬਣਾਈ ਵੀ ਆ ਮੈਟਰੋ ਪੂਰੀ। ਆਪਾਂ ਨੇ ਪਹਿਲਾਂ ਰਾਈਟ ਸੱਜੇ ਹੱਥ ਲੈਣਾ, ਮਤਲਬ ਰਾਈਟ ਹੈਂਡ ਲੈਣਾ, ਫਿਰ ਆਪਾਂ ਨੇ ਯੂ ਟਰਨ ਲੈਣਾ। ਇਹ ਰੋਡ ਤੇ ਚੜ੍ਹਨ ਵਾਸਤੇ ਆਪਾਂ ਨੂੰ ਇੱਕਣ ਕਰਨਾ ਪੈਣਾ। ਹੁਣ ਆਪਾਂ ਨੇ ਯੂ ਟਰਨ ਲੈਣਾ ਪੈਣਾ ਆਪਾਂ ਨੂੰ। ਗੱਡੀ 'ਚ ਤੇਲ ਵੀ ਘੱਟ ਆ, ਤੇਲ ਵੀ ਪਵਾ ਕੇ ਲੈ ਕੇ ਜਾਂਦੇ ਆਪਾਂ, ਉਹ ਵੀ ਤੁਹਾਨੂੰ ਦਿਖਾਉਂਦੇ ਅੱਜ। ਲਓ ਜੀ, ਯੂ ਟਰਨ ਲਿਆ। ਆਹ ਜਿਹੜਾ ਸਲਮਾਨ ਪਾਰਕ ਬਣ ਰਿਹਾ ਨਾ, ਇਹ ਵੀ ਘੈਂਟ ਹੈ। ਲਓ ਜੀ, ਸਲਮਾਨ ਫਾਰਸੀ ਆਪਾਂ ਆ ਗਏ ਆਪਣੇ ਰੋਡ ਦੇ ਉੱਪਰ ਮਿੱਤਰੋ, ਆਪਣੇ ਘਰ ਵਾਲੇ ਰੋਡ ਤੇ, ਘਰ ਵਾਲੇ ਘਰ ਵਾਲੇ ਰੋਡ ਤੇ, ਸਾਈਡ ਰੋਡ ਤੇ ਆਪਾਂ ਆ ਚੁੱਕੇ ਹਾਂ। ਤੇ ਭਰਾ ਮੈਨੂੰ ਲੱਗਦਾ ਮੇਰਾ ਸੁੱਤਾ ਪਿਆ ਹੋਊ। ਦੇਖਦੇ ਹਾਂ, ਬਿਸਕੁਟ ਵਗੈਰਾ ਚਾਹ ਚੂਹ ਬਣਾਈ ਹੋਈ ਉਹਨੇ, ਫਿਰ ਆਪਾਂ ਖਾ ਚੱਲਾਂਗੇ, ਨਹੀਂ ਤਾਂ ਫਿਰ ਮੈਨੂੰ ਲੱਗਦਾ ਮੁਸ਼ਕਿਲ ਹੀ ਆ, ਘਰੇ ਆ ਕੇ ਖਾਣਾ ਪੈਣਾ ਸਾਰਾ ਕੁਛ। ਗੱਡੀ ਦਾ ਤੇਲ ਵੀ ਪਵਾ ਹੀ ਲਈਏ ਯਾਰ, गाड़ी में तेल तो डलवा ही लेते हैं भाई।
ਅੰਦਰ ਫੇਰ ਔਖਾ। ਲਓ ਜੀ, ਪੰਪ ਤੇ ਆਪਾਂ ਆ ਗਏ ਆ। ਗੱਡੀ ਆਪਾਂ ਲਾ ਦੀ ਪੰਪ ਤੇ, ਹੁਣ ਆਪਾਂ ਤੇਲ ਪਾ ਕੇ ਨਾ ਕਰਦੇ ਹਾਂ ਬਾਅਦ ਚ ਗੱਲ, ਠੀਕ ਹੈ ਨਾ? ਅਗਲੇ ਵਲੌਗ ਦੇ ਵਿੱਚ ਗੱਲ ਕਰਾਂਗੇ। Thank you. ਆਹ ਦੁਕਾਨ ਆ ਬਕਾਲਾ।